ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਸਲਵਾਰ ਦੇ ਗੁੰਮ ਸਲਾਈਆਂ, ਪਾਈਪਿੰਗ ਲਾਈਨਿੰਗ ਵਾਲੀ ਸਲਵਾਰ ਇਹ, ਤੇ ਇਹਦੇ ਆਪਾਂ ਗੁੰਮ ਸਲਾਈਆਂ ਲਾਉਣੀਆਂ ਨੇ। ਤੇ ਆਹ ਲਾਈਨਿੰਗ, ਇਹ ਸੂਟ ਏ, ਠੀਕ ਆ। ਆਪਾਂ ਇਹਨੂੰ ਗੁੰਮ ਸਲਾਈਆਂ ਲਾਵਾਂਗੇ ਤੇ ਇੰਟਰਲੌਕ ਕਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਪੈਂਦੀ। ਤੇ ਇਹਨੂੰ ਆਪਾਂ ਸਟਿਚ ਕਰਦੇ ਹਾਂ ਜੀ। ਤੇ ਤੁਹਾਨੂੰ ਮੈਨੂੰ ਇਸ ਨੂੰ ਵਿੱਚ ਦੀ ਹੋਰ ਕੱਢਣਾ ਪੈ ਗਿਆ ਸੀ ਸੂਟ। ਤੇ ਫਿਰ ਹਾਂਜੀ, ਪਹਿਲਾਂ ਆਪਾਂ ਲਾਵਾਂਗੇ ਇਹਦੇ ਆਸਣ ਦੀ ਸੀਣ, ਤੇ ਜਿਹਦੇ ਵਿੱਚ ਆਪਾਂ ਸਿਲਾਈ ਲਾ ਕੇ ਤੁਹਾਨੂੰ ਦਿਖਾਉਂਦੇ ਆ ਕਿ ਜਦੋਂ ਆਪਾਂ ਆਸਣ ਆ ਲਾਈਨਿੰਗ ਲਾਉਂਦੇ ਆ ਤੇ ਇੱਕ ਲਾਈਨਿੰਗ ਆਪਣੀ, ਜਿਵੇਂ ਕਿ ਆਪਣੀ ਕੁੰਦਾ ਆਸੇ, ਇਹ ਵਾਲਾ ਆਪਣਾ ਕੁੰਦਾ, ਤੇ ਆਹ ਵਾਲੇ ਕੁੰਦੇ ਦੇ ਇੱਕ ਲਾਈਨਿੰਗ ਉੱਪਰ ਹੁੰਦੀ ਹੈ, ਇੱਕ ਨੀਚੇ ਹੁੰਦੀ ਹੈ, ਫਿਰ ਇਹ ਜੁੜਦੀ ਹੈ ਨਾ। ਤੇ ਹੁਣ ਆਪਾਂ ਤੁਹਾਨੂੰ ਗੁੰਮ ਸੀਨ ਲਾ ਕੇ ਦਿਖਾਉਂਦੇ ਆ। ਦੇਖੋ ਜੀ, ਇਹ ਦੋਨੇ ਪੱਲੇ ਲੈ ਲਿਆ ਆਪਾਂ, ਪੂਰੀ ਸਮਝ ਨਾਲ ਦੇਖਿਓ ਜੀ। ਦੇਖੋ ਜੀ, ਆਵੇ ਉੱਪਰ ਆਪਾਂ ਲਾਈਨਿੰਗ ਲੈ ਲਈ, ਉੱਪਰ ਇੱਕ ਆਪਾਂ ਪਾਰਟ ਫੇਰ ਲੈ ਲਿਆ ਲਾਈਨਿੰਗ ਦਾ। ਇਹ ਹੁਣ ਆਪਾਂ ਨੂੰ ਚਾਰੇ ਪੱਲੇ ਜੁੜ ਗਏ ਆ, ਠੀਕ ਹੈ ਜੀ। ਇਹਦੀ ਸਿਲਾਈ ਦੇਖੋ ਤੁਸੀਂ, ਹੁਣ ਲੱਗਦੀ ਥੋੜ੍ਹੀ ਜਿਹੀ, ਪਰ ਸਿਲਾਈ ਆਪਾਂ ਨੂੰ ਇਹਦੀ ਡੂੰਘੀ ਲਾਉਣੀ ਪੈਂਦੀ ਹੈ ਵੀ ਕਈ ਵਾਰੀ ਬੁਸ਼ ਬਾਸ਼ ਨਿਕਲ ਜਾਂਦੇ ਇਸ ਤਰ੍ਹਾਂ ਕਰਕੇ। ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸੁਖੀ। ਤੇ ਇਸ ਕੱਪੜੇ ਦੇ ਵਿੱਚ ਕਾਣ ਬਹੁਤ ਹੀ ਜ਼ਿਆਦਾ ਹੈ ਜੀ, ਤੇ ਇਹਨੂੰ ਮੈਂ ਸੋਚ ਸੋਚ ਕੇ ਸਿਉਣੀ ਆ। ਆ ਦੇਖੋ ਜੀ, ਲਾਈਨਿੰਗ ਆਪਾਂ ਉੱਪਰ ਲਿਆਂਦੀ ਤੇ ਇਹਦੇ ਵਿੱਚ ਨਾ ਬਿਲਕੁਲ ਵੀ ਲੋੜ ਨਹੀਂ ਪੈਣੀ ਹੈਗੀ ਆਪਾਂ ਨੂੰ ਆਪਣਾ ਇੰਟਰਲੌਕ ਦੀ। ਕਰਾਉਣਾ ਤਾਂ ਆਪਣੀ ਮਰਜ਼ੀ ਹੁੰਦੀ ਹੈ, ਪਰ ਆਪਾਂ ਨੂੰ ਇਹਦੀ ਕੋਈ ਜ਼ਰੂਰਤ ਨਹੀਂ ਪੈਂਦੀ ਹੈਗੀ ਇੰਨੀ। ਦੇਖੋ ਜੀ, ਇੱਥੋਂ ਵੀ ਆਪਾਂ ਇਹਨੂੰ ਪੱਕਾ ਕਰਤਾ। ਠੀਕ, ਤੁਹਾਨੂੰ ਹੁਣ ਦਿਖਾਉਣੇ ਆ। ਦੇਖੋ ਜੀ, ਆਪਣੀ ਲਾਈਨਿੰਗ ਇਦਾਂ ਲੱਗ ਗਈ ਆ। ਇਹ ਲੜ ਦੇਖੋ, ਲਾਈਨਿੰਗ ਅੰਦਰਲੀ ਸਾਈਡ ਇਹ ਦੇਖੋ, ਪੱਲੇ ਨਾਲ ਪੱਲਾ ਲੱਗ ਗਿਆ, ਆ ਗਈ ਸੀਣ ਅੰਦਰ। ਦੇਖੋ ਜੀ, ਪੂਰੇ ਗੌਰ ਨਾਲ ਦੇਖੋ, ਸਿਲਾਈ ਅੰਦਰ ਚਲੀ ਗਈ, ਠੀਕ ਆ ਨਾ ਜੀ? ਆ ਆਪਣਾ ਕਾਣ ਆ, ਇਹ ਆਪਾਂ ਬਾਅਦ ਚ ਕੱਢਾਂਗੇ ਜਦੋਂ ਮਤਲਬ ਆਸਣ ਜੋੜਨ ਲੱਗੇ। ਆ ਦੇਖੋ, ਸਿਲਾਈ ਆਪਾਂ ਨੂੰ ਇੰਟਰਲੌਕ ਕਰਨ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ। ਆ ਆਪਣੇ ਕੁੰਦੇ ਲੱਗ ਗਏ ਆ ਇਧਰੋਂ। ਆ ਦੇਖੋ, ਹੁਣ ਆਪਾਂ ਉੱਪਰ ਕੁੰਦਿਆਂ ਦੇ ਤਾਂ ਆਪਾਂ ਕੱਚੀ ਮਾਰਾਂਗੇ। ਤੇ ਆ ਦੇਖੋ, ਆਪਣੇ ਲਾਈਨਿੰਗ ਅੰਦਰ ਆ ਗਈ, ਸਿਲਾਈ ਆਪਣੀ, ਆਪਾਂ ਆਸਣ ਜੋੜ ਲਿਆ। ਤੇ ਹੁਣ ਆਪਾਂ ਜੋੜਦੇ ਹਾਂ ਜੀ, ਤੁਹਾਨੂੰ ਜੋੜ ਕੇ ਦਿਖਾਉਣੇ ਆ ਉੱਪਰਲੇ ਪੱਲੇ ਦੂਸਰਾ ਪੱਟ ਸਲਵਾਰ ਦਾ, ਜਿਹਨੂੰ ਆਪਾਂ ਗੋਡਾ ਵੀ ਕਹਿ ਦਿੰਦੇ ਆ, ਬਟ ਸਾਡੀ ਬੋਲੀ 'ਚ ਉਹਨੂੰ ਪੱਟ ਹੀ ਬੋਲਿਆ ਜਾਂਦਾ। ਤੇ ਆਪਾਂ ਹੁਣ ਉਹ ਜੋੜਦੇ ਆ, ਉਹਨੂੰ ਵੀ ਇਸੇ ਤਰ੍ਹਾਂ ਹੀ ਜੋੜਿਆ ਜਾਊਗਾ। ਬਿਲਕੁਲ ਹੀ ਇਹ ਸੌਖਾ ਜਿਹਾ ਤੇ ਆਸਾਨ ਜਿਹਾ ਤਰੀਕਾ ਇੱਕ, ਕੋਈ ਜ਼ਿਆਦਾ ਔਖਾ ਨਹੀਂ ਹੈਗਾ। ਤੇ ਭੈਣਾਂ ਨੂੰ ਖਾਸ ਕਰਕੇ, ਤੇ ਦੇਖੋ ਜੀ, ਤੁਹਾਨੂੰ ਪਤਾ ਹੀ ਹੈ ਕਿ ਮੈਂ ਜ਼ਿਆਦਾਤਰ ਤੇ ਬਾਬਾ ਦੀਪ ਸਿੰਘ ਜੀ ਦੇ ਬਲੌਗ ਪਾਉਂਦੀ ਰਹਿੰਦੀ ਆ, ਬਟ ਫਿਰ ਆਪਣਾ ਕਿਰਤ ਕਰਨਾ ਤਾਂ ਆਪਣਾ ਫਰਜ਼ ਬਣਦਾ ਹੈ ਜੀ। ਆਪਾਂ ਇਹ ਆਪਣੇ ਆ ਗਏ ਜੀ ਗੋਡੇ ਸਲਵਾਰ ਦੇ। ਹੁਣ ਆਪਾਂ ਇਹ ਲੈ ਲਿਆ ਇੱਕ ਗੋਡਾ, ਠੀਕ ਹੈ ਜੀ। ਇਹ ਤੇ ਇਹਦੀ ਜਿਹੜੀ ਆਹ ਲਾਈਨਿੰਗ ਆ ਆਪਾਂ ਕਰ ਲਈ ਸਾਈਡ ਤੇ, ਤੇ ਆਪਾਂ ਇਹਨੂੰ ਇਹਦੇ ਨਾਲ ਜੋੜ ਲਿਆ, ਠੀਕ ਹੈ ਜੀ। ਪੂਰੇ ਗੌਰ ਨਾਲ ਦੇਖ ਲਿਓ ਜੀ, ਬਿਲਕੁਲ ਵੀ ਲੋੜ ਨਹੀਂ ਪੈਂਦੀ ਇੰਟਰਲੌਕ ਦੀ। ਤੇ ਮੈਂ ਥੋੜਾ ਜਿਹਾ ਵੀਡੀਓ ਬਣਾਉਣ ਤੋਂ ਮੈਨੂੰ ਔਖਾ ਲੱਗਦਾ ਹੁੰਦਾ ਕਿ ਮੈਨੂੰ ਟਾਈਮ ਜ਼ਿਆਦਾ ਲੱਗ ਜਾਂਦਾ ਵੀਡੀਓ ਬਣਾਉਣ ਤੇ, ਤੇ ਕੱਪੜੇ ਦੇਣੇ ਵੀ ਹੁੰਦੇ ਆ ਤੇ ਮੈਨੂੰ ਸਾਰੇ ਕੰਮ ਵੀ ਕਰਨੇ ਪੈਂਦੇ ਆ, ਇਸ ਲਈ ਫਿਰ ਮੈਨੂੰ ਥੋੜਾ ਜਿਹਾ ਔਖਾ ਹੋ ਜਾਂਦਾ। ਕੰਮ ਮੇਰਾ ਸਟਿਚਿੰਗ ਦਾ ਹੀ ਹੈ ਤੇ ਫਿਰ ਤੁਹਾਨੂੰ ਪਤਾ ਵੀ ਆਪਾਂ ਵਿੱਚ ਦੀ ਸੰਡੇ ਨੂੰ ਆਪਾਂ ਉਂਝ ਨਹੀਂ ਫ੍ਰੀ ਹੁੰਦੇ, ਚੁਪਹਿਰਾ ਸਾਹਿਬ ਕਰਨਾ ਹੁੰਦਾ, ਫਿਰ ਕਿਰਤ ਕਰਨਾ ਵੀ ਤਾਂ ਆਪਣਾ ਫਰਜ਼ ਬਣਦਾ ਜੀ। ਆਪਾਂ ਕਿਰਤ ਕਰਾਂਗੇ ਤਾਂ ਫੇਰ ਹੀ ਆ। ਆਪਣਾ ਪੇਸ਼ਾ ਜੀ ਇਹ, ਆਪਣੀ ਕਮਾਈ ਹੈ, ਆਪਣਾ ਕਮਾਈ ਦਾ ਇੱਕ ਸਾਧਨ ਆ। ਹਾਂਜੀ, ਦੇਖੋ ਜੀ, ਇਹ ਹੁਣ ਆਪਾਂ ਚਾਰੇ ਪੱਲੇ ਇਕੱਠੇ ਕਰ ਲਏ। ਇਹਨੂੰ ਇਕੱਲੇ ਇਕੱਲੇ ਨੂੰ ਸੀਨ ਮਾਰਨ ਦੀ ਬਿਲਕੁਲ ਵੀ ਨਹੀਂ ਲੋੜ ਹੁੰਦੀ, ਕੱਚਾ ਕਰਨ ਦੀ ਬਿਲਕੁਲ ਵੀ ਨਹੀਂ ਲੋੜ ਹੁੰਦੀ। ਇਹਨੂੰ ਚਾਰਾਂ ਨੂੰ ਇਕੱਠੇ ਕਰੋ। ਲਓ ਜੀ, ਹੁਣ ਤੁਹਾਨੂੰ ਮੈਂ ਸਾਰੀ ਸਿਲਾਈ ਲਾ ਕੇ ਦਿਖਾਉਣੀ ਆ ਸਲਵਾਰ ਦੀ।
ਥੋੜ੍ਹਾ ਜਿਹਾ ਕਾਣ ਵਾਲੇ ਕੱਪੜੇ ਦਾ ਹੋ ਤਾਂ ਔਖਾ ਜਾਂਦਾ, ਬਟ ਇਹਦੇ ਵਿੱਚ ਸੌਖਾ ਵੀ ਹੈਗਾ। ਜਿੱਥੇ ਆਪਾਂ ਚਾਰ ਸਲਾਈਆਂ ਲਾਉਣੀਆਂ, ਉੱਥੇ ਆਪਾਂ ਇੱਕ ਸਿਲਾਈ ਦੇ ਵਿੱਚ ਕੰਮ ਨਿਬੇੜ ਦਾਂਗੇ ਤੇ ਨਾਲੇ ਆਪਣਾ ਹੋ ਜਾਊਗਾ ਵਧੀਆ ਆਸਾਨ ਕੰਮ। ਲਓ ਜੀ। ਇਸ ਤਰ੍ਹਾਂ ਲਗਾ ਕੇ ਦੇਖਿਓ ਜੀ, ਜਿਹੜੀਆਂ ਮੇਰੀਆਂ ਭੈਣਾਂ ਸਿਲਾਈ ਕਰਦੀਆਂ, ਵੀਡੀਓ ਨੂੰ ਜ਼ਰੂਰ ਦੇਖਿਓ, ਧਿਆਨ ਨਾਲ ਦੇਖਿਓ ਵੀਡੀਓ ਨੂੰ ਵੀ ਜਿੱਦਾਂ ਮੈਂ ਲਾਈ ਜਾਂਦੀ ਹਾਂ, ਇਸ ਤਰ੍ਹਾਂ ਹੀ ਲਾਇਓ। ਲਓ ਜੀ, ਆਪਣੇ ਇਹ ਸਲਵਾਰ ਦਾ ਜਿਹੜਾ ਗੋਡਾ ਸੀ, ਮੰਨ ਲਓ ਜਿਹਨੂੰ ਆਪਾਂ ਪੱਟ ਕਹਿ ਦਿੰਦੇ ਆ, ਗੋਡਾ ਵੀ ਕਹਿ ਦਿੰਦੇ ਆ, ਇਹ ਹੁਣ ਆਪਣਾ ਲੱਗ ਚੁੱਕਾ ਏ। ਤਾਂ ਕਾਣ ਵਾਲਾ ਕੱਪੜਾ, ਸਿਲਕੀ ਕੱਪੜਾ ਜੀ, ਕਾਣ ਵੀ ਬਹੁਤ ਆ, ਪਰ ਲਓ ਜੀ, ਆਪਣਾ
ਚਾਹ ਬਣਾਈ?
ਨਹੀਂ, ਜੋਤ ਨੂੰ ਕਹਿ ਦੇ। ਜਿਹੜਾ ਆਪਣਾ ਥੋੜ੍ਹਾ ਕਾਣ ਇੱਧਰ ਮਾੜਾ ਮੋਟਾ ਵਧਿਆ ਘਟਿਆ ਸਾਰਾ ਜੀ, ਆਪਾਂ ਇਹਨੂੰ ਇੱਧਰ ਕੱਢ ਦਾਂਗੇ। ਵੈਸੇ ਤਾਂ ਇਹਨੂੰ ਉੱਧਰ ਕੱਢ ਦਈਦਾ ਹੁੰਦਾ, ਦੂਜਾ ਵਲਾਂ ਵਾਲੇ ਸਾਈਡ ਵੀ ਨਿਕਲ ਜਾਂਦਾ ਹੁੰਦਾ। ਤੇ ਇੱਧਰ ਮੈਂ ਥੋੜ੍ਹਾ ਜਿਹਾ ਪਹਿਲਾਂ ਹੀ ਮੂਹਰੀ ਘੱਟ ਕੱਟੀ ਹੋਈ ਸੀ ਤੇ ਮੈਨੂੰ ਪਤਾ ਸੀ ਕਾਣ ਆ ਕੱਪੜੇ 'ਚ, ਤੇ ਇਸ ਲਈ। ਲਓ ਜੀ, ਹੁਣ ਤੁਸੀਂ ਦੇਖ ਸਕਦੇ ਹੋ ਜੀ, ਇਹ ਆਪਣਾ ਕੁੰਦਾ ਲੱਗ ਗਿਆ ਜੀ ਤੇ ਸਿਲਾਈ ਆਪਣੀ ਇਹ ਵੀ ਅੰਦਰ ਫੋਲਡ ਹੋ ਗਈ। ਦੇਖੋ, ਲੱਗੀ ਕਿ ਨਹੀਂ ਸਹੀ, ਕਿੰਨੀ ਫਿਨਿਸ਼ਿੰਗ ਆਈ ਆ। ਤੇ ਆਪਾਂ ਹਜੇ ਕੱਚਾ ਕਰਾਂਗੇ, ਠੀਕ ਹੈ ਜੀ। ਤੇ ਹੁਣ ਮੇਰੀਆਂ ਭੈਣਾਂ ਜਿਹੜੀਆਂ ਹੈਗੀਆਂ, ਧਿਆਨ ਨਾਲ ਦੇਖ ਲਓ ਜੀ, ਜ਼ਰੂਰ ਤੁਸੀਂ ਵੀ ਇੱਦਾਂ ਲਾ ਕੇ ਦੇਖੋ ਇੱਕ ਦੋ ਵਾਰੀ, ਜਿਹੜੀਆਂ ਮੇਰੀਆਂ ਭੈਣਾਂ ਕੱਪੜੇ ਸਿਲਾਈ ਕਰਦੀਆਂ ਨੇ। ਮੈਂ ਤਾਂ ਹੁਣ ਕਰੀ ਜਾਂਦੀ।
ਦੇਖੋ ਜੀ, ਆਪਣਾ ਇਹ ਵਾਲਾ ਕੁੰਦਾ ਹੁਣ ਆਪਾਂ ਇਹਦੇ ਉੱਤੇ ਰੱਖਾਂਗੇ ਕੁੰਦਾ, ਕਿਉਂਕਿ ਮੈਂ ਨਾ ਜਦੋਂ ਸਟਿਚਿੰਗ ਕਰ ਵਲ ਪਾਉਣੀ ਆ ਜੀ, ਮੈਂ ਇੱਕ ਲੜ, ਮੈਂ ਦੋਨੇ ਆਸਣ ਦੀ ਸਿਲਾਈ ਨਹੀਂ ਲਾਉਂਦੀ, ਮੈਂ ਇੱਕ ਆਸਣ ਦੀ ਸਿਲਾਈ ਲਾ ਕੇ ਵਲ ਪਾਉਣੀ ਹੈ। ਠੀਕ ਹੈ ਜੀ। ਆਹ ਆਪਣਾ ਪੱਟ ਆ ਗਿਆ। ਠੀਕ ਹੈ ਜੀ। ਆਪਾਂ ਹੁਣ ਇਹਦੇ ਨਾਲ ਕੁੰਦਾ ਜੋੜ ਦਿਆਂਗੇ। ਕਿੱਧਰ ਗਿਆ ਕੁੰਦਾ? ਪੁੱਠ ਸਿੱਧ ਕੱਪੜੇ ਦੀ ਹੈ ਨਹੀਂ ਗੀ ਜੀ। ਜੇ ਪੁੱਠ ਸਿੱਧ ਹੋਵੇ ਤਾਂ ਜ਼ਿਆਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਲਓ ਜੀ, ਆਪਾਂ ਉੱਦਾਂ ਹੀ ਇਹ ਲੜ ਲੈ ਲਏ ਸਾਰੇ। ਵਾਹਿਗੁਰੂ। ਹੌਲੀ ਕਰ ਲਓ ਜੀ, ਕਿਸੇ ਦੇ ਕੱਪੜੇ 'ਚ ਕੋਈ ਵੀ ਨੁਕਸ ਨਾ ਪੈ ਜੇ, ਬਸ ਇਹ ਨਹੀਂ ਹੋਣਾ ਚਾਹੀਦਾ, ਅਗਲੇ ਦਾ ਉਲਾਂਭਾ ਨਾ ਆਵੇ। ਕੰਮ ਹੌਲੀ ਕਰਨ ਦਾ ਕੋਈ ਡਰ ਨਹੀਂ ਹੁੰਦਾ। ਜਿਵੇਂ ਸਿਲਕੀ ਕੱਪੜਾ ਹੈ, ਇਹਨੂੰ ਹੌਲੀ ਕਰ ਲਓ ਅਤੇ ਮਤਲਬ ਕਿਸੇ ਦਾ ਉਲਾਂਭਾ ਨਾ ਆਵੇ, ਅਗਲੇ ਦਾ ਕੱਪੜਾ ਨਾ ਖਰਾਬ ਹੋਵੇ। ਮੈਨੂੰ ਇਹ ਨਹੀਂ, ਆਪਾਂ ਨੂੰ ਲਾਈਨਿੰਗ ਵਾਲੇ ਸੂਟ ਦੀਆਂ ਨਾ ਡਬਲ ਸਿਲਾਈਆਂ ਪੈ ਜਾਂਦੀਆਂ। ਸਾਰੇ ਸੂਟ ਨੂੰ ਕੱਚਾ ਕਰਦੇ ਹਾਂ ਸਾਈਡਾਂ ਤੋਂ, ਫਿਰ ਆਪਾਂ ਉਹਦੀ ਕਟਿੰਗ ਕਰਦੇ ਹਾਂ। ਇਸ ਤਰ੍ਹਾਂ ਕਰਕੇ ਬਹੁਤ ਔਖਾ ਲੱਗਦਾ। ਜੇ ਆਪਾਂ ਇੱਦਾਂ ਸਿਲਾਈ ਲਾਵਾਂਗੇ ਤਾਂ ਬਿਲਕੁਲ ਹੀ ਸੌਖਾ ਆਪਾਂ ਨੂੰ, ਕੋਈ ਆਸਾਨ ਹੀ ਤਰੀਕੇ ਨਾਲ ਲੱਗ ਜਾਂਦੀ ਇਹ, ਨਾ ਕੋਈ ਇੰਟਰਲੋਕ ਦੀ ਲੋੜ, ਗੁੰਮ ਸਿਲਾਈਆਂ ਲੱਗ ਜਾਂਦੀਆਂ ਸਾਰੀਆਂ।
ਐਂਡ ਤੇ ਸਾਰਾ ਕਾਣ ਕੱਢ ਦਿਆਂਗੇ ਇਹਦੇ ਚੋਂ। ਲਓ ਜੀ, ਇੱਧਰੋਂ ਆਪਣਾ ਆਪਾਂ ਕਰਤਾ ਰੈਡੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਣੇ ਸਲਵਾਰ ਸਾਰੀ ਇਦਾਂ ਹੀ ਜੁੜੀ ਆ। ਆ ਦੇਖੋ, ਸਾਰੀਆਂ ਸਿਉਣਾਂ ਅੰਦਰ ਹੀ ਲੱਗੀਆਂ ਨੇ ਤੇ ਜਿਹੜੀ ਇਹ ਸਿਲਾਈ ਰਹਿ ਗਈ ਆਪਣੀ ਆਸਨ ਵਾਲੀ, ਇਧਰੋਂ ਮੈਂ ਸੌਰੀ, ਆਸਨ ਵਾਲੀ ਪਹੁੰਚੇ ਵਾਲੀ। ਲਓ ਜੀ, ਦੇਖੋ, ਆਹ ਸਾਰੀ ਸਲਵਾਰ ਇਦਾਂ ਲੱਗ ਗਈ ਹੈ। ਆਪਾਂ ਥੋੜਾ ਜਿਹਾ ਨਾ ਆਪਣੇ ਆਪ ਪਲਟ ਦੇ ਵਿੱਚ ਜੋੜ ਪਿਆ ਸੀ ਤੇ ਇਹ ਵੀ ਆਪਾਂ ਸਿਉਣ ਅੰਦਰ ਹੀ ਲਾਈ ਆ। ਦੇਖੋ ਜੀ, ਇਹ ਸਿਉਣ ਵੀ ਆਪਣੇ ਅੰਦਰ ਆਊਗੀ ਬਿਲਕੁਲ, ਇਹ ਸਿਉਣ ਵੀ ਬਾਹਰ ਨਹੀਂ ਆਊਗੀ। ਇੰਟਰਲੌਕ ਦੀ ਕਿਸੇ ਨੂੰ ਵੀ ਜ਼ਰੂਰਤ ਨਹੀਂ ਪਊਗੀ। ਲਓ ਜੀ, ਠੀਕ, ਚੰਗਾ ਲਾ ਲੂੰਗੀ। ਆਹ ਆਪਣਾ ਜਿਹੜਾ ਆਸਨ ਹੈ ਜੀ, ਮੈਂ ਨਾ ਇੱਕ ਆਸਨ ਛੱਡਦੀ ਹੁੰਨੀ ਹੈ, ਇੱਕ ਆਸਨ ਛੱਡ ਕੇ ਤੇ ਫਿਰ ਮੈਂ ਉਹ ਕਰਦੀ ਹਾਂ। ਸਾਰੀ ਸਲਵਾਰ ਆਪਣੀ ਇਦਾਂ। ਹੁਣ ਇਹਨੂੰ ਆਪਾਂ ਉੱਤੋਂ ਕੱਚੀ ਕਰਦੇ ਹਾਂ ਜੀ, ਸਿਲਾਈ ਲਗਾਉਂਦੇ ਆ ਸਾਰੀ। ਇੱਥੋਂ ਵਲ ਪਾਉਣੇ ਸੌਖੇ ਹੋ ਜਾਂਦੇ ਫਿਰ। ਤੇ ਇੱਧਰ ਆਪਾਂ ਪੱਟ ਦਾ ਸੈਂਟਰ ਲੈ ਕੇ ਤੇ ਇੱਥੇ ਆਪਾਂ ਵੱਡਾ ਵਲ ਪਾਉਂਦੇ ਹਾਂ ਜਿਹੜਾ, ਉਹ ਇੱਥੇ ਆਪਾਂ ਪੱਟ ਦਾ ਸੈਂਟਰ ਲੈ ਕੇ ਤੇ ਆਪਾਂ ਟੱਕ ਲਾ ਦਿਆਂਗੇ। ਠੀਕ ਹੈ ਜੀ, ਇੱਥੇ ਆਪਾਂ ਵੱਡਾ ਵਲ ਪਾਵਾਂਗੇ ਜਿਹਦੇ ਨਾਲ ਆਪਣੀ ਕਰੀਜ਼ ਬਣਦੀ ਸਲਵਾਰ ਦੀ। ਠੀਕ ਹੈ ਜੀ, ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਦੇਖੋ। ਮੈਂ ਤੁਹਾਨੂੰ ਹੁਣ ਇਹਦੀ ਕੱਚੀ ਸਿਲਾਈ ਲਾ ਕੇ ਦਿਖਾਉਣੀ ਹੈ।
ਇੱਕ ਹੋਰ ਵੀ ਤਰੀਕੇ ਨਾਲ ਹੋ ਜਾਂਦੀ ਹੈਗੀ ਸਲਵਾਰ ਵੀ ਕਿ ਪਹਿਲਾਂ ਆਪਾਂ ਇਕੱਲੀ ਲਾਈਨਿੰਗ ਜੋੜ ਲਈਏ ਅਤੇ ਲਾਈਨਿੰਗ ਪੁੱਠੀ ਕਰਕੇ ਅਤੇ ਆਪਾਂ ਇਹ ਸਲਵਾਰ ਨੂੰ ਵੀ ਜੋੜ ਲਈਏ ਅਤੇ ਲਾਈਨਿੰਗ ਨੂੰ ਵੀ ਜੋੜ ਲਈਏ। ਇੱਕ ਤਰੀਕਾ ਹੋਰ ਵੀ ਹੈਗਾ ਗੁੰਮ ਸਿਉਣਾ ਦਾ, ਵੀ ਉਹ ਦੋ ਸਲਾਈਆਂ ਦੇ ਵਿੱਚ ਹੁੰਦਾ, ਇਹ ਤਾਂ ਇੱਕ ਸਿਲਾਈ ਦੇ ਵਿੱਚ ਹੋ ਜਾਂਦਾ, ਉਹ ਦੋ ਸਿਲਾਈਆਂ ਦੇ ਵਿੱਚ ਹੋ ਜਾਂਦਾ। ਵੀ ਜਦੋਂ ਪਹਿਲਾਂ ਆਹ ਲਾਈਨਿੰਗ ਆ, ਆਪਾਂ ਇਹਨੂੰ ਜੋੜ ਲਈਏ ਸਾਰੀ ਨੂੰ, ਜਿੱਦਾਂ ਆਪਾਂ ਸਲਵਾਰ ਜੋੜੀ ਦੀ ਹੈ, ਅਤੇ ਜੇ ਆਪਾਂ ਇਸ ਨੂੰ ਸਲਵਾਰ ਨੂੰ ਇਹਨੂੰ ਆਪਾਂ ਅਲੱਗ ਜੋੜ ਲਈਏ, ਮੁੜ ਕੇ ਪੁੱਠੀਆਂ ਕਰਕੇ ਸਿਉਣਾ ਸਾਰੀਆਂ ਅਤੇ ਲੰਬੀ ਸਿਲਾਈ ਲਾ ਦਿਓ ਜੀ, ਬਿਲਕੁਲ ਵੀ ਆਪਾਂ ਨੂੰ ਤਾਗੇ ਨਹੀਂ ਨਿਕਲਦੇ ਹੈਗੇ ਅਤੇ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਇਸ ਤਰ੍ਹਾਂ। ਅਤੇ ਆਹ ਜਿਹੜਾ ਆਪਣਾ ਵਾਧਾ ਘਾਟਾ ਦਾ ਕੱਪੜਾ, ਇਹ ਆਪਾਂ ਕਿਉਂਕਿ ਕੱਪੜੇ ਸਾਰੇ 'ਚ ਕਾਣ ਬਹੁਤ ਜ਼ਿਆਦਾ ਸੀ, ਇਸ ਲਈ ਹੁਣ ਆਪਾਂ ਜਿਹੜਾ ਵਾਧਾ ਘਾਟਾ ਦਾ ਕੱਪੜਾ ਹੋਊਗਾ ਬਾਅਦ 'ਚ ਕੱਢ ਦਿਆਂਗੇ। ਇਹ ਆਪਾਂ ਮੈਂ ਦੋਨੇ ਆਸਣ ਖੁੱਲ੍ਹੇ ਰੱਖੇ ਫਿਲਹਾਲ, ਦੋਨਾਂ ਪਾਸਿਓਂ ਆਸਣ ਖੁੱਲ੍ਹੇ ਰੱਖੇ, ਕਿਉਂਕਿ ਮੈਂ ਆਸਣ ਖੁੱਲ੍ਹੇ ਰੱਖਦੀ ਹੁੰਦੀ, ਇੱਕ ਸਾਈਡ 'ਤੇ ਵਲ ਪਾ ਕੇ ਉਸ ਤੋਂ ਬਾਅਦ ਆਸਣ ਦੀ ਸਿਲਾਈ ਲਾਉਣੀ ਹੁੰਦੀ ਹੈ। ਇਹ ਆਪਣਾ ਆ ਗਿਆ ਆਸਣ, ਤੇ ਆਸਣ ਤੇ ਆਪਾਂ ਆਉਣੀ ਬਸ, ਕੋਈ ਗੱਲ ਨਹੀਂ। ਤੇ ਆਪਾਂ ਇੱਥੋਂ ਲੰਘੇ ਜਾਂਦੇ ਆਸਣ ਦੀ ਵੀ ਸੀਨ ਲਾ ਜਾਂਗੇ ਕਿ ਬਾਅਦ ਚ ਆਪਾਂ ਨੂੰ ਲੋੜ ਨਹੀਂ ਪੈਂਦੀ ਇੱਥੇ ਮਸ਼ੀਨ ਰੱਖਣ ਦੀ।
ਦੇਖੋ, ਇਹ ਜਦੋਂ ਆਪਾਂ ਆਹ ਵਾਲੀ ਸਿਲਾਈ ਲਾਉਣੀ ਕੱਚੇ ਵਾਲੀ, ਤੇ ਨਾਲ ਹੀ ਆਸਣ ਦੇ ਜਿਹੜੀਆਂ ਆਪਾਂ ਦੋ ਚੋਣਾਂ ਪਾਉਂਦੇ ਪਿੱਛੇ, ਉਹ ਵੀ ਹੁਣੇ ਪੈ ਜਾਣਗੀਆਂ। ਜਾਂਦੇ ਜਾਂਦੇ ਆਪਾਂ ਇੱਧਰ ਨੂੰ ਸਿਲਾਈ ਲਾਉਂਦੇ, ਇਹ ਆਪਣੀਆਂ ਦੋਵੇਂ ਪਲੇਟਾਂ ਪੈ ਜਾਣਗੀਆਂ। ਆਪਾਂ 1.5 ਇੰਚ ਕੱਪੜਾ ਉਧਰੋਂ ਚੱਕਿਆ ਸੀ ਤੇ 1.5 ਇੰਚ ਹੀ ਆਪਾਂ ਇਧਰੋਂ ਚੱਕ ਲਿਆ। ਲਓ ਜੀ, ਨਾਲ ਹੀ ਆਪਣੀ ਸਿਲਾਈ ਲੱਗ ਗਈ। ਆਹ ਥੋੜ੍ਹਾ ਜਿਹਾ ਕਾਂਚ ਸੀ ਕੱਪੜਾ। ਇਹਨੂੰ ਆਪਾਂ ਕੱਢ ਦਿਆਂਗੇ ਉੱਪਰੋਂ। ਲਓ ਜੀ, ਸਲਵਾਰ ਹੁਣ ਵਲਾਂ ਲਈ ਹੋ ਗਈ ਰੈਡੀ। ਆਪਾਂ ਤੁਹਾਨੂੰ ਇਸ ਤਰ੍ਹਾਂ ਇੱਕ ਪੱਲਾ ਛੱਡ ਕੇ ਵਲ ਪਾਉਣੇ ਵੀ ਦੱਸਾਂਗੇ ਵੀ ਮੈਂ ਕਿੱਦਾਂ ਵਲ ਪਾਉਣੇ ਆ। ਦੇਖੋ ਜੀ, ਆਹ ਆਪਣੀ ਬੈਲਟ ਆ ਤੇ ਬੈਲਟ ਦੇ ਵੀ ਤੁਹਾਨੂੰ ਪਤਾ ਹੀ ਹੈ ਕਿ ਜੋੜ ਪਊਗਾ, ਹਨਾ। ਇਹ ਵੀ ਆਪਾਂ ਇਦਾਂ ਹੀ ਜੋੜਾਂਗੇ ਬੈਲਟ ਨੂੰ ਵੀ। ਦੇਖੋ, ਇਹਦੇ ਵਿੱਚ ਜੋੜ ਪਏਗਾ। ਇਹਦਾ ਜੋੜ ਵੀ ਆਪਾਂ ਨਾ ਇਸੇ ਤਰ੍ਹਾਂ ਹੀ ਜੋੜਾਂਗੇ, ਜਿਹੜੀ ਸਿਲਾਈ ਅੰਦਰ ਆ ਜੇ ਇਹਦੀ।
ਲਓ ਜੀ, ਆਹ ਦੇਖੋ, ਹੁਣ ਆਪਾਂ ਇਹ ਲੜ ਰੱਖ ਕੇ ਥੱਲੇ, ਇਹ ਰੱਖ ਲਿਆ ਆਪਾਂ ਉੱਪਰ। ਦੇਖੋ ਜੀ, ਥੋੜ੍ਹੀ ਜਿਹੀ ਸਿਲਾਈ ਲਾਈਨਿੰਗ ਵਾਲੇ ਸੂਟ ਦੀ ਤੁਹਾਨੂੰ ਪਤਾ ਡੂੰਘੀ ਹੁੰਦੀ ਹੈ।